ਜਿਸ ਹਵੇਲੀ ਦੇ ਵਿੱਚ ਅਸੀਂ ਖੜੇ ਹਾਂ, ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਓਗੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਸੇ ਹੀ ਸਥਾਨ ਤੇ ਭਗਤ ਸਧਨਾ ਜੀ, ਜਿਨ੍ਹਾਂ ਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਹੈ, ਉਹਨਾਂ ਦੀ ਹਵੇਲੀ ਬਣੀ ਹੋਈ ਹੈ।
ਫਤਿਹਗੜ੍ਹ ਸਾਹਿਬ ਦੀ ਉਹ ਧਰਤੀ ਹੈ, ਤੁਸੀਂ ਜ਼ਿਕਰ ਕੀਤਾ ਕਿ ਇਹ ਬਹੁਤ ਪੁਰਾਤਨ, ਇਹਨੂੰ ਸਰਹੰਦ ਕਿਹਾ ਜਾਂਦਾ ਸੀ।
ਜੀ।
ਇਹ ਜਦੋਂ ਲਾਹੌਰ ਤੋਂ ਦਿੱਲੀ ਜਾਂਦੇ ਆ ਤਾਂ ਬਿਲਕੁਲ ਮਿਡ ਪੁਆਇੰਟ ਹੈ।
ਹਾਂ ਜੀ।
ਇਹ ਸਰਹੰਦ ਤੋਂ ਜਿੰਨਾ ਲਾਹੌਰ ਪੈਂਦਾ ਉਨਾ ਹੀ ਦਿੱਲੀ ਪੈਂਦਾ। ਤੁਸੀਂ ਜਦੋਂ ਕਿਤੇ ਦੂਰ ਤੱਕ ਇਹਦੇ ਪੱਛਮ ਵਾਲੇ ਪਾਸੇ ਜਾਓਗੇ ਨਾ, ਖੇਤਾਂ ਦੇ ਵਿੱਚ ਤੁਹਾਨੂੰ ਅੱਜ ਵੀ ਉਹਨਾਂ ਦੇ ਅਵਸ਼ੇਸ਼ ਮਿਲਣਗੇ।
ਹੂੰ
ਕਰਨੀ ਪੱਖੋਂ ਤਾਂ ਹੈ ਹੀ ਅਨਮੋਲ ਹੈ, ਕੀਮਤ ਪੱਖੋਂ ਵੀ ਉਹ ਅੱਜ ਤੱਕ ਦੁਨੀਆ ਦੇ ਵਿੱਚ ਭਾਵੇਂ ਅਰਬਾਂ ਖਰਬਾਂ ਦੀ ਜ਼ਮੀਨ ਜਾਇਦਾਦ ਵਿਕ ਗਈ ਹੋਏਗੀ, ਪਰ ਜੋਤੀ ਸਰੂਪ ਦੀ ਧਰਤੀ ਖੜੀਆਂ ਮੋਹਰਾਂ ਦਾ ਲੈ ਕੇ ਨਾ ਕਿਸੇ ਨੇ ਵੇਚੀ ਤੇ ਨਾ ਹੀ ਕਿਸੇ ਨੇ ਲਈ।
ਹੂੰ ਜੀ।
ਅੱਜ ਆਪਾਂ ਜਿੱਥੇ ਜਿਸ ਧਰਤੀ ਤੇ ਖੜੇ ਹਾਂ, ਇਹ ਹੈ ਜੀ ਭਗਤ ਸਧਨਾ ਜੀ ਦੀ ਮਸਜਿਦ ਕਹਿ ਲਈਏ, ਭਗਤ ਸਧਨਾ ਜੀ ਦੀ ਹਵੇਲੀ ਕਹਿ ਲਈਏ, ਅੰਦਰ ਦੇ ਤੋਸ਼ੇਖਾਨੇ ਕਹਿ ਲਈਏ ਕੁਛ ਉਹਨਾਂ ਦਾ।
ਹੂੰ ਜੀ, ਹਾਂ। ਅੱਛਾ, ਇਹ ਤੋਸ਼ੇਖਾਨੇ।
ਇਹ ਲਗਭਗ ਇਹਦੀ ਉਚਾਈ ਨਾ ਨਾ ਕਰਦੇ ਵੀ 40 ਜਾਂ 50 ਫੁੱਟ ਹੋਏਗੀ। ਤੁਸੀਂ ਦੇਖੋ ਡੋਮ ਅੱਜ ਵੀ ਖੜਾ ਹੈ। ਇਹ ਜੇ ਇਮਾਰਤ ਦੀ ਆਪਾਂ ਗੱਲ ਦੇਖਦੇ ਹਾਂ, 800-900 ਸਾਲ ਪੁਰਾਣੀ ਇਮਾਰਤ ਕਹਿ ਹੋ ਰਹੀ ਹੈ, ਇੱਕ ਵੀ ਉੱਥੋਂ ਇੱਟ ਨਹੀਂ ਖਿਸਕੀ ਹੋਈ ਹੈਗੀ।
ਹਾਂ ਜੀ, ਬਿਲਕੁਲ ਜੀ।
ਝਰੋਖੇ ਰੱਖੇ ਹੋਏ ਨੇ ਜੀ ਉਹਦੇ ਵਿੱਚੋਂ ਸਾਰੇ ਹਵਾ ਭਾਉ ਨੂੰ ਠੰਡੀ ਹਵਾ ਹੁੰਦੀ ਸੀ, ਠੰਡੀ ਹਵਾ ਕਰਕੇ ਇੱਥੋਂ ਬਿਲਕੁਲ ਰਿਫਾਈਨ ਹੋ ਕੇ ਹਵਾ ਅੰਦਰ ਆ ਕੇ ਦੇਖੋ ਅੱਜ ਵੀ ਆਪਾਂ ਗਰਮੀ ਦੇ ਮਹੀਨੇ ਇੱਥੇ ਖੜੇ ਹਾਂ, ਜੂਨ ਦਾ ਮਹੀਨਾ ਚੱਲ ਰਿਹਾ, ਤੇ ਇੱਥੇ ਕਿਸ ਤਰੀਕੇ ਨਾਲ ਠੰਡਕ ਹੈ।
ਜੀ, ਝਰੋਖੇ। ਹਾਂ ਜੀ, ਹਾਂ, ਸਿਰਫ ਇਹਨਾਂ ਦਾ ਇੱਕ ਗੁੰਬਦ ਹੀ ਹੈ ਜਿਹੜਾ ਡਿੱਗਿਆ, ਬਾਕੀ ਉਸੇ ਹੀ ਤਰ੍ਹਾਂ ਖੜੀ ਹੋਈ ਹੈ ਜੀ।
ਇਹ ਵੱਡਾ ਗੁੰਬਦ ਸੀ, ਬਹੁਤ ਵੱਡਾ, ਚਾਰ ਗੁੰਬਦ ਚਾਰੇ ਨੁੱਕਰਾਂ ਤੇ ਸੀ, ਇਹ ਢਹਿ ਢੇਰੀ ਹੋ ਗਿਆ।
ਨਾ ਸਾਂਭਣ ਕਰਕੇ ਕਿਤੇ ਨਾ ਕਿਤੇ ਇਹ ਜਿਹੜਾ ਢਹਿ ਢੇਰੀ ਹੋ ਗਿਆ। ਕਦੇ ਤੁਹਾਨੂੰ ਵੀ ਕਿਸੇ ਨੇ ਸਵਾਲ ਕੀਤਾ ਵੀ ਇਹ ਕਿਸ ਦੀ ਮਸੀਤ ਹੈ?
ਸੰਭਾਲ ਨਾ ਹੋਣ ਕਰਕੇ, ਇਹਦੀ ਮੇਨਟੇਨੈਂਸ ਨਾ ਹੋਣ ਕਰਕੇ ਇਹ ਮੁੜ ਕੇ ਫਿਰ ਜ਼ਰਜ਼ਰਾ ਹੁੰਦੀ ਜਾ ਰਹੀ ਹੈ, ਫਿਰ ਖਸਤਾ ਹਾਲਤ ਹੁੰਦੀ ਜਾ ਰਹੀ ਹੈ।
ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਖੜੇ ਹੋਏ ਆ ਤੇ ਜਿਸ ਹਵੇਲੀ ਦੇ ਵਿੱਚ ਅਸੀਂ ਖੜੇ ਆ, ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਓਗੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਸੇ ਹੀ ਸਥਾਨ ਤੇ ਭਗਤ ਸਧਨਾ ਜੀ, ਜਿਨ੍ਹਾਂ ਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਹੈ, ਉਹਨਾਂ ਦੀ ਹਵੇਲੀ ਬਣੀ ਹੋਈ ਹੈ। ਹਾਲਾਂਕਿ ਭਗਤ ਸਧਨਾ ਜੀ ਦਾ ਜਨਮ 1180 ਈਸਵੀ ਦੇ ਵਿੱਚ ਪਾਕਿਸਤਾਨ ਵਿਖੇ ਹੋਇਆ, ਪਰ ਇੱਥੇ ਉਹਨਾਂ ਨੇ ਆਖਰੀ ਸਮਾਂ ਬਿਤਾਇਆ ਇਸ ਹਵੇਲੀ ਦੇ ਵਿੱਚ। ਸਾਡੇ ਨਾਲ ਖਾਸ ਤੌਰ ਤੇ ਇਸ ਹਵੇਲੀ ਬਾਰੇ ਦੱਸਣ ਲਈ ਪਹੁੰਚੇ ਨੇ ਐਡਵੋਕੇਟ ਗਗਨ ਸਿੰਘ ਗੁਰਾਇਆ ਜੀ, ਜੋ ਖਾਸ ਤੌਰ ਤੇ ਇਹਨਾਂ ਇਮਾਰਤਾਂ ਨੂੰ ਸਾਂਭਣ ਦਾ ਕੰਮ ਕਰ ਰਹੇ ਨੇ। ਇੱਕ ਪਾਸੇ ਦੀਵਾਨ ਟੋਡਰਮਲ ਜੀ, ਧੰਨ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਮੋਹਰਾਂ ਖੜੀਆਂ ਕਰਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਲਈ ਜਗ੍ਹਾ ਖਰੀਦੀ, ਉਸ ਹਵੇਲੀ ਨੂੰ ਵੀ ਬੂਰ ਪਿਆ ਤੇ ਇਸ ਹਵੇਲੀ ਦੀ ਵੀ ਮੁਰੰਮਤ ਸ਼ੁਰੂ ਹੋਈ, ਕਿਉਂਕਿ ਪਹਿਲਾਂ ਇੱਥੇ ਇਹ ਪੱਥਰ ਨਹੀਂ ਸੀ ਲੱਗਾ, ਇਹ ਸਾਰਾ ਪੱਥਰ ਬਾਅਦ ਵਿੱਚ ਲਗਾਇਆ ਗਿਆ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਸਧਨਾ ਜੀ ਨੂੰ ਤਾਂ ਅਸੀਂ ਬਖੂਬੀ ਜਾਣਦੇ ਹਾਂ ਜੀ, 15 ਭਗਤਾਂ ਦੇ ਵਿੱਚੋਂ ਰਹੇ ਨੇ, ਪਰ ਕਦੇ ਨਹੀਂ ਸੀ ਸੋਚਿਆ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਦੀ ਵੀ ਹਵੇਲੀ ਹੋਏਗੀ ਜਿੱਥੇ ਉਹਨਾਂ ਨੇ ਅੰਤਿਮ ਸਮਾਂ ਬਿਤਾਇਆ।
ਇਤਿਹਾਸ ਦੇ ਵਿੱਚ ਨਾ ਬਹੁਤ ਸਾਰੇ ਕਈ ਇਤਿਹਾਸ ਦੇ ਪਾਤਰ ਜਿਹੜੇ ਅਣਗੌਲੇ ਰਹਿ ਜਾਂਦੇ ਨੇ।
ਜੀ।
ਕਈ ਵਾਰੀ ਜਿਹੜੇ ਜ਼ਿਆਦਾ ਲਾਈਮਲਾਈਟ ਜਾਂ ਹਾਈਲਾਈਟ ਹੋ ਜਾਂਦੇ ਨੇ, ਅਸੀਂ ਉਹਨਾਂ ਦਾ ਜ਼ਿਕਰ ਕਰ ਲੈਂਦੇ ਹਾਂ।
ਜੀ।
ਇਤਿਹਾਸ ਕਦੇ ਐਦਾਂ ਨਹੀਂ ਹੁੰਦਾ ਵੀ ਕਦੇ ਕੌਮ ਦੇ ਜਰਨੈਲ ਹੁੰਦੇ ਨੇ ਜਾਂ ਜਿਹੜੇ ਲੜਾਈ ਜਾਂ ਜੰਗਾਂ ਯੁੱਧਾਂ ਲੜਨ ਵਾਲੇ ਕੇਵਲ ਇੱਕ ਦੋ ਹੀ ਹੁੰਦੇ ਨੇ ਜਿਹੜਾ ਲੀਡ ਕਰਦੇ ਨੇ, ਬਾਕੀ ਜਿਹੜੀ ਪਿੱਛੇ ਸੈਨਾ ਹੁੰਦੀ ਹੈ ਬਹੁਤ ਸਾਰੀ ਹੁੰਦੀ ਹੈ।
ਜੀ।
ਕਈ ਵਾਰੀ ਅਸੀਂ ਜਿਹੜੇ ਲੀਡਰ ਹੁੰਦੇ ਨੇ ਜਾਂ ਜਰਨੈਲ ਹੁੰਦੇ ਨੇ ਉਹਨਾਂ ਦਾ ਜ਼ਿਕਰ ਕਰ ਲੈਂਦੇ ਆ, ਤਾਂ ਉਹਦੇ ਪਿੱਛੇ ਬਹੁਤ ਵੱਡਾ ਇਤਿਹਾਸ ਪਿਆ ਹੁੰਦਾ।
ਬਿਲਕੁਲ। ਜੀ।
ਜਿੱਥੇ ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਸੀਂ ਨਤਮਸਤਕ ਹੁੰਦੇ ਹਾਂ, ਧੰਨ ਗੁਰੂ ਨਾਨਕ ਸਾਹਿਬ ਨੂੰ ਅਸਾਂ ਦਸਾਂ ਪਾਤਸ਼ਾਹੀਆਂ ਦੀ ਜੋਤ ਸਮਝਦੇ ਹਾਂ, ਉੱਥੇ 15 ਭਗਤਾਂ ਨੂੰ, ਉੱਥੇ ਭੱਟਾਂ ਨੂੰ, ਉੱਥੇ ਗੁਰਸਿੱਖਾਂ ਨੂੰ ਨਮਸਕਾਰ ਹੁੰਦੇ ਹਾਂ।
ਜੀ ਬਿਲਕੁਲ। ਜੀ ਨਮਸਕਾਰ ਕਰਦੇ।
ਜਿੱਥੇ ਗੁਰੂ ਨਾਨਕ ਸਾਹਿਬ ਜੀ ਨੂੰ ਨਤਮਸਤਕ, ਉੱਥੇ ਭਗਤ ਸਧਨਾ ਜੀ ਨੂੰ ਨਮਸਕਾਰ ਕਰਦੇ ਹਾਂ।
ਬਿਲਕੁਲ ਜੀ।
ਫਤਿਹਗੜ੍ਹ ਸਾਹਿਬ ਦੀ ਉਹ ਧਰਤੀ ਹੈ, ਤੁਸੀਂ ਜ਼ਿਕਰ ਕੀਤਾ ਕਿ ਇਹ ਬਹੁਤ ਪੁਰਾਤਨ, ਇਹਨੂੰ ਸਰਹੰਦ ਕਿਹਾ ਜਾਂਦਾ ਸੀ।
ਜੀ।
ਇਹ ਜਦੋਂ ਲਾਹੌਰ ਤੋਂ ਦਿੱਲੀ ਜਾਂਦੇ ਆ ਤਾਂ ਬਿਲਕੁਲ ਮਿਡ ਪੁਆਇੰਟ ਹੈ।
ਹਾਂ। ਜੀ।
ਸਰਹੰਦ ਤੋਂ ਜਿੰਨਾ ਲਾਹੌਰ ਪੈਂਦਾ ਉਨਾ ਹੀ ਦਿੱਲੀ ਪੈਂਦਾ।
ਓਕੇ।
ਇੱਥੋਂ ਦੀਆਂ ਬੜੀਆਂ ਮੋਨੂਮੈਂਟਸ, ਬਹੁਤ ਇਤਿਹਾਸ ਸਮੋਈ ਬੈਠਾ ਆਪਣੀ ਬੁੱਕਲ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ ਧਰਤੀ।
ਠੀਕ ਹੈ ਜੀ। ਜੀ।
ਜਦੋਂ ਇਹਨੂੰ ਫਤਿਹ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ, ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਾਂ ਤੇ ਇੱਥੇ ਛੋਟੇ ਸਾਹਿਬਜ਼ਾਦੇ ਦੇ ਨਾਂ ਤੇ ਹੋਇਆ, ਕਿਉਂਕਿ ਪਹਿਲਾ ਨਾਮ ਸਰਹੰਦ ਮੰਨਿਆ ਜਾਂਦਾ।
ਹੂੰ। ਸ਼ਹਿਰ ਵਸਿਆ। ਜੀ।
ਤੇ ਸਰਹੰਦ ਦਾ ਸੁਣਿਆ ਕਿ ਬੜੀ ਬੜੀ 12 ਕੋਹ ਤੱਕ ਇਹਦਾ ਪਰਗਣੇ ਹੁੰਦੇ ਸੀ, ਵਸਤਾ ਹੁੰਦਾ ਸੀ।
ਹੂੰ।
ਬਸੀ ਪਠਾਣਾ ਇਹਦੋਂ ਨੇੜੇ ਆ, ਉਹ ਇਹਦਾ ਇੱਕ ਮੁਹੱਲਾ ਹੀ ਬਹੁਤ ਸਾਰੇ ਸਰੋਤਾਂ 'ਚ ਪਤਾ ਲੱਗਦਾ ਹੈ।
ਓਕੇ।
ਪਠਾਣਾ ਦਾ ਮੁਹੱਲਾ ਹੁੰਦਾ ਸੀ, ਅੱਜ ਲਗਭਗ 5-7 ਕਿਲੋਮੀਟਰ ਤੇ ਹੈ, ਅਲੱਗ ਸ਼ਹਿਰ ਬਣ ਚੁੱਕਿਆ, ਸਬ ਡਿਵੀਜ਼ਨ ਹੈ, ਪਰ ਬੜੀ ਦੂਰ ਤੱਕ ਸੀ। ਤੁਸੀਂ ਜਦੋਂ ਕਿਤੇ ਦੂਰ ਤੱਕ ਇਹਦੇ ਪੱਛਮ ਵਾਲੇ ਪਾਸੇ ਜਾਓਗੇ ਨਾ, ਖੇਤਾਂ ਦੇ ਵਿੱਚ ਤੁਹਾਨੂੰ ਅੱਜ ਵੀ ਉਹਨਾਂ ਦੇ ਅਵਸ਼ੇਸ਼ ਮਿਲਣਗੇ, ਬਹੁਤ ਸਾਰੀਆਂ ਪੁਰਾਤਨ ਚੀਜ਼ਾਂ ਮਿਲਣਗੀਆਂ, ਜਿੱਥੋਂ ਪਤਾ ਲੱਗਦਾ ਕਿ ਬਹੁਤ ਤੱਕ ਦੂਰ ਤੱਕ ਇਹ ਵਸਿਆ ਹੋਇਆ ਸ਼ਹਿਰ ਸੀ।
ਹੂੰ। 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 ਜੀ।
ਇਹਦੇ ਵਿੱਚ ਭਾਵੇਂ ਮੁਗਲਾਂ ਦੇ ਸਮੇਂ ਤੋਂ, ਭਾਵੇਂ ਮੁਗਲਾਂ ਦੇ ਕਾਲ ਤੋਂ ਪਹਿਲਾਂ ਦੀ ਗੱਲ ਲੈ ਲਈਏ, ਉਸ ਤੋਂ ਬਾਅਦ ਵੀ ਇੱਥੇ ਸੂਬਾ ਸਰਹੰਦ ਬੜੀ ਵੱਡਾ ਇੱਕ ਆਪਣੀ ਹੈਸੀਅਤ ਰੱਖਦਾ ਸੀ ਇੱਕ ਸਲਤਨਤ ਦੇ ਵਿੱਚ।
ਹੂੰ। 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 ਜੀ।
ਤੇ ਇਸ ਸ਼ਹਿਰ ਦੇ ਭਾਗ ਜਾਗੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਿੱਕੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪਰਮ ਪੂਜਨੀਕ ਗੁਰਦੇਵ ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਦਿੱਤੀ। ਇਹ ਉਹਨਾਂ ਦੇ ਖੂਨ ਨਾਲ ਸਿੰਚੀ ਹੋਈ ਧਰਤੀ ਹੈ ਤੇ ਦੁਨੀਆ ਦੀ ਸਭ ਤੋਂ ਅਨਮੋਲ ਧਰਤੀ ਹੈ। ਕਰਨੀ ਪੱਖੋਂ ਤਾਂ ਹੈ ਹੀ ਅਨਮੋਲ ਹੈ, ਕੀਮਤ ਪੱਖੋਂ ਵੀ ਉਹ ਅੱਜ ਤੱਕ ਦੁਨੀਆ ਦੇ ਵਿੱਚ ਭਾਵੇਂ ਅਰਬਾਂ ਖਰਬਾਂ ਦੀ ਜ਼ਮੀਨ ਜਾਇਦਾਦ ਵਿਕ ਗਈ ਹੋਏਗੀ, ਪਰ ਜੋਤੀ ਸਰੂਪ ਦੀ ਧਰਤੀ ਖੜੀਆਂ ਮੋਹਰਾਂ ਦਾ ਲੈ ਕੇ ਨਾ ਕਿਸੇ ਨੇ ਵੇਚੀ ਹੈ ਤੇ ਨਾ ਹੀ ਕਿਸੇ ਨੇ ਲਈ ਹੈ।
ਹੂੰ। ਜੀ।
ਇਹ ਕੀਮਤ ਦੀ ਗੱਲ ਕਰਦਾ, ਪਰ ਕਰਨੀ ਪੱਖੋਂ ਪੂਰੀ ਦੁਨੀਆ ਦੇ ਵਿੱਚ, ਬ੍ਰਹਮੰਡਾਂ ਦੇ ਵਿੱਚ, ਮਤਲਬ ਜੇ ਮੈਂ ਗੱਲ ਕਰਾਂ ਤਾਂ ਇਹਦੇ ਨਾਲ ਦੀ ਧਰਤੀ ਨਹੀਂ ਮਿਲਣੀ ਹੈਗੀ, ਜਿੱਥੇ ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਕਰਕੇ ਵਿਖਾਏ ਹੋਣ।
ਹੂੰ। ਹੂੰ। ਜੀ ਬਿਲਕੁਲ।
ਤੇ ਤੁਸੀਂ ਦੀਵਾਨ ਟੋਡਰਮਲ ਦੀ ਗੱਲ ਕਰੀ ਆ ਤਾਂ ਉਸ ਦਰਵੇਸ਼ ਰੂਹ ਨੂੰ ਸਿਰ ਝੁਕਦਾ ਜਿਨ੍ਹਾਂ ਨੇ ਸੋਨੇ ਦੀਆਂ ਖੜੀਆਂ ਮੋਹਰਾਂ ਦੇ ਨਾਲ ਧਰਤੀ ਖਰੀਦ ਕੇ ਚੌਧਰੀ ਅੱਤੇ ਕੋਲੋਂ ਖਰੀਦੀ ਸੀ, ਅੱਤੇ ਵਾਲੀ ਦੀ ਧਰਤੀ ਦੇ ਨੇੜੇ ਬਿਲਕੁਲ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਹੈ।
ਬਿਲਕੁਲ।
ਉਹਨਾਂ ਦੀ ਆਪਣੀ ਹਵੇਲੀ ਬਿਲਕੁਲ ਅਣਗੌਲੀ ਪਈ ਸੀ। ਇੱਥੋਂ ਜਿੱਥੇ ਆਪਾਂ ਅੱਜ ਖੜੇ ਹਾਂ, ਇੱਥੋਂ ਤਕਰੀਬਨ 350-400 ਮੀਟਰ ਦੂਰ ਹੈ, ਲਹਿੰਦੇ ਵਾਲੇ ਪਾਸੇ ਦੀਵਾਨ ਟੋਡਰਮਲ ਜੀ ਦੀ ਹਵੇਲੀ।
ਬਿਲਕੁਲ ਨਜ਼ਦੀਕ ਲੱਗਦੀ ਹੈ ਜੀ।
ਸੋ ਦੀਵਾਨ ਟੋਡਰਮਲ ਫਾਊਂਡੇਸ਼ਨ ਬਣਵਾ ਕੇ ਸੁਹਿਰਦ ਸੱਜਣਾ ਨੇ, ਬਾਹਰੋਂ ਸਰਦਾਰ ਬਹਾਦਰ ਸਿੰਘ ਹੋਰੀ ਨੇ, ਹੋਰ ਸਾਰੇ ਫਾਊਂਡੇਸ਼ਨ, ਅਸੀਂ ਖੁਦ ਸਾਰੇ ਮੈਂਬਰ ਇਕੱਠੇ ਹੋ ਕੇ ਉਹਨਾਂ ਦੇ NRI ਵੀਰਾਂ ਦਾ ਉਪਰਾਲਾ ਹੈ, ਤਾਂ ਲਗਭਗ ਅੱਜ ਉਹ 60-65 ਕਰੋੜ ਦਾ ਪ੍ਰੋਜੈਕਟ ਹੈ, ਉਸ ਦੀ ਤਾਮੀਰ ਕੀਤੀ ਜਾ ਰਹੀ ਹੈ ਹਵੇਲੀ ਨੂੰ ਐਜ਼ it is ਉਹਦੀ ਸ਼ੇਪ ਦੇ ਵਿੱਚ, ਕਿਉਂਕਿ 1911 12 ਦੇ ਵਿੱਚ ਉਹਦੀ ਫੋਟੋ ਮਿਲੀ ਸੀ ਬ੍ਰਿਟਿਸ਼ ਲਾਇਬ੍ਰੇਰੀ ਤੋਂ, ਉੱਦਾਂ ਹੀ ਤਿਆਰ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਦੇ ਸਹਿਯੋਗ ਨਾਲ ਤੇ ਆਰਕੀਓਲੋਜੀਕਲ ਡਿਪਾਰਟਮੈਂਟ, ਟੂਰਿਜ਼ਮ ਡਿਪਾਰਟਮੈਂਟ ਜਿਹੜਾ ਪੰਜਾਬ ਸਰਕਾਰ ਹੈ, ਸੰਗਤਾਂ ਦੇ ਸਹਿਯੋਗ ਨਾਲ ਦਾਨੀ ਸੱਜਣ ਕਰ ਰਹੇ ਨੇ।
ਹੂੰ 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 ਜੀ।
ਅੱਜ ਆਪਾਂ ਜਿਸ ਧਰਤੀ ਤੇ ਖੜੇ ਹਾਂ, ਇਹ ਹੈ ਜੀ ਭਗਤ ਸਧਨਾ ਜੀ ਦੀ ਮਸਜਿਦ ਕਹਿ ਲਈਏ, ਭਗਤ ਸਧਨਾ ਜੀ ਦੀ ਹਵੇਲੀ ਕਹਿ ਲਈਏ।
ਹੂੰ ਜੀ। ਹਾਂ
ਤੁਸੀਂ ਇਹਦੀ ਦੇਖਿਆ ਘੁੰਮ ਕੇ, ਬਹੁਤ ਵੱਡੀ ਲਗਭਗ ਮੇਰਾ ਖਿਆਲ ਹੈ ਕਿ
ਹਾਂ, ਪਹਿਲਾਂ ਤਾਂ ਇੱਥੇ ਕਾਫੀ, ਜਿਵੇਂ ਮੈਂ ਕਹਿ ਸਕਦਾ, ਜੰਗਲ ਜਿਹਾ ਸੀ, ਇਹ ਕੋਈ ਪੱਥਰ ਨਹੀਂ ਸੀ ਲੱਗਾ, ਇਹਦੀ ਮੁਰੰਮਤ ਉਨੀ ਨਹੀਂ ਸੀ ਹੈ।
ਜੀ ਜੀ ਬਿਲਕੁਲ ਬਿਲਕੁਲ ਜੀ, ਭਗਤ ਸਧਨਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ।
ਹੂੰ ਜੀ।
ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਅਧਿਐਨ ਕਰਦੇ ਹਾਂ ਤਾਂ ਪੰਨਾ ਨੰਬਰ 858 ਦੇ ਵਿੱਚ ਉਹਨਾਂ ਦਾ ਸ਼ਬਦਾਂ ਦਾ ਜ਼ਿਕਰ ਆਉਂਦਾ ਹੈ।
ਹੂੰ
ਉਹਨਾਂ ਦੇ ਦੋ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨੇ ਭਗਤ ਸਧਨਾ ਜੀ ਦੇ, ਨਿਰਪ ਕੰਨਿਆ ਕੇ ਕਾਰਨੇ ਇੱਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਵਾਕੀ ਪੈਜ ਸਵਾਰੀ, ਜਾਂ ਫਿਰ ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਰੋ ਸਧਨਾ ਜਨ ਤੋਰਾ।
ਜੀ। ਹੂੰ ਹੂੰ
ਹੁਣ ਆਪਾਂ ਅੰਦਰ ਨੂੰ ਜਦੋਂ ਆਉਂਦੇ ਹਾਂ, ਦੇਖੋ ਇਹ ਅੰਦਰ ਦੇ ਤੋਸ਼ੇਖਾਨੇ ਕਹਿ ਲਈਏ ਜਾਂ ਕੁਛ ਉਹਨਾਂ ਦਾ ਇਹ ਲਗਭਗ ਇਹਦੀ ਉਚਾਈ ਨਾ ਨਾ ਕਰਦੇ ਵੀ 40 ਜਾਂ 50 ਫੁੱਟ ਹੋਏਗੀ।
ਜੀ। ਅੱਛਾ, ਇਹ ਤੋਸ਼ੇਖਾਨੇ। ਬਹੁਤ ਜ਼ਿਆਦਾ ਜੀ।
ਆਪਾਂ 10 ਫੁੱਟ ਤਕਰੀਬਨ ਲੈਂਟਰ ਆਪਣੇ ਘਰਾਂ ਦਾ ਹੁੰਦਾ, 12 ਫੁੱਟ ਹੋਏਗਾ ਮੈਕਸਿਮਮ, ਇਹ 40-50 ਫੁੱਟ ਉੱਚੀ ਉਚਾਈ ਹੈ ਤੇ ਉੱਪਰ ਡਾਟ ਬਣੀ ਹੈ, ਡੋਮ ਬਣਿਆ ਹੋਇਆ।
ਹਾਂ ਹਾਂ, 10-12 ਫੁੱਟ ਹੁੰਦਾ ਜੀ। ਜੀ।
ਤੁਸੀਂ ਦੇਖੋ ਡੋਮ ਅੱਜ ਵੀ ਖੜਾ ਹੈ। ਇਹ ਜੇ ਇਮਾਰਤ ਦੀ ਆਪਾਂ ਗੱਲ ਦੇਖਦੇ ਹਾਂ, 800-900 ਸਾਲ ਪੁਰਾਣੀ ਇਮਾਰਤ ਕਹਿ ਹੋ ਰਹੀ ਹੈ, ਇੱਕ ਵੀ ਉੱਥੋਂ ਇੱਟ ਨਹੀਂ ਖਿਸਕੀ ਹੋਈ ਹੈਗੀ।
ਹਾਂ ਜੀ, ਬਿਲਕੁਲ ਜੀ।
ਤੇ ਪੂਰੀ ਉਹਦੀ ਸਫਾਈ ਦੇਖੋ, ਕੋਈ ਪਲਸਤਰ ਨਹੀਂ, ਕੋਈ ਉਹ ਸਾਰੇ ਜਿਹੜੇ ਝਰੋਖੇ ਰੱਖੇ ਹੋਏ ਨੇ ਜੀ ਉਹਦੇ ਵਿੱਚੋਂ ਸਾਰੇ ਹਵਾ ਪਾਉਣ ਨੂੰ ਠੰਡੀ ਹਵਾ ਹੁੰਦੀ ਸੀ, ਠੰਡੀ ਹਵਾ ਕਰਕੇ ਇੱਥੋਂ ਬਿਲਕੁਲ ਰਿਫਾਈਨ ਹੋ ਕੇ ਹਵਾ ਅੰਦਰ ਆ ਕੇ ਬਿਲਕੁਲ ਦੇਖੋ ਅੱਜ ਵੀ ਆਪਾਂ ਗਰਮੀ ਦੇ ਮਹੀਨੇ ਇੱਥੇ ਖੜੇ ਹਾਂ, ਜੂਨ ਦਾ ਮਹੀਨਾ ਚੱਲ ਰਿਹਾ ਤੇ ਇੱਥੇ ਕਿਸ ਤਰੀਕੇ ਨਾਲ ਠੰਡਕ ਹੈ।
ਔਰ ਸੁਰਾਖ ਵੀ ਇਹਦੇ ਵਿੱਚ ਕਿਵੇਂ ਰੱਖੇ ਹੋਣਗੇ ਉਹ ਜਿਹੜੇ ਬਣਾਏ ਆ? ਜੀ, ਝਰੋਖੇ। ਹਾਂ ਜੀ। ਹਾਂ ਬਿਲਕੁਲ।
ਚਾਰੇ ਪਾਸਿਓਂ ਕਿਸੇ ਪਾਸਿਓਂ ਕੋਈ ਇੱਟ ਨਹੀਂ ਨਿਕਲੀ ਹੋਈ, ਸਾਰੀ ਇੱਟਾਂ ਅੱਜ ਹੀ ਫਸੀਆਂ ਹੋਈਆਂ।
ਜੀ। ਬਿਲਕੁਲ।
ਇਸ ਦੇ ਬਾਵਜੂਦ ਇਹ ਸੰਭਾਲ ਨਹੀਂ ਹੋਈ ਹੈਗੀ।
ਜੀ।
ਅਸੀਂ ਘਰਾਂ ਦੇ ਵਿੱਚੋਂ ਜੇਕਰ ਅੱਜ ਕੱਲ੍ਹ ਅਸੀਂ ਸਾਡੇ ਦੇਖੋ NRI ਨੇ ਪੰਜਾਬ ਦੇ ਪਿੰਡਾਂ 'ਚੋਂ ਬਹੁਤ ਸਾਰੇ ਕੋਠੀਆਂ ਬਣਾ ਕੇ ਬਾਹਰ ਚਲੇ ਜਾਂਦੇ ਨੇ, ਜਦੋਂ ਕਦੇ ਸਾਲ ਬਾਅਦੋਂ ਗੇੜਾ ਮਾਰਦੇ ਨੇ, ਉਹਨਾਂ ਦੇ ਵਿੱਚੋਂ ਉਹਨਾਂ ਦੇ ਮਾਰਬਲ ਜਿਹਨੂੰ ਕਹਿੰਦੇ ਆ, ਉਹ ਸਾਰੇ ਤੜਕੇ ਹੁੰਦੇ ਨੇ, ਸਾਰੀਆਂ ਕੰਧਾਂ ਖਰਾਬ ਹੋਈਆਂ ਹੁੰਦੀਆਂ, ਉੱਗ ਜਾਂਦੇ ਨੇ।
ਹਾਂ ਬਿਲਕੁਲ। ਦਰਖਤ ਉੱਗ ਜਾਂਦੇ ਨੇ, ਘਾਹ ਉੱਗ ਜਾਂਦਾ।
ਇਹਦੀ ਕਿਸੇ ਨੇ ਸੰਭਾਲ ਨਹੀਂ, ਨਾ ਸੰਭਾਲ ਹੋਣ ਦੇ ਬਾਵਜੂਦ ਦੇਖੋ ਕੁਆਲਿਟੀ ਕਿੰਨੀ ਉੱਚ ਕੁਆਲਿਟੀ ਹੋਏਗੀ,
ਹਾਂ ਬਿਲਕੁਲ, ਫਿਰ ਵੀ ਬਹੁਤ ਮਜ਼ਬੂਤੀ ਦੇ ਨਾਲ ਖੜੀ ਹੋਈ ਹੈ ਜੀ।
ਮਜ਼ਬੂਤੀ, ਕੋਈ ਸੰਭਾਲ, ਕੋਈ ਇੱਥੇ ਝਾੜੂ ਮਾਰਨ ਵਾਲਾ ਨਹੀਂ, ਕੋਈ ਇਹਨੂੰ ਪੋਚਾ ਲਾਉਣ ਵਾਲਾ ਨਹੀਂ, ਕੋਈ ਇੱਥੇ ਆ ਕੇ ਕੁਛ ਵੀ ਨਹੀਂ ਹੈਗਾ।
ਹੂੰ ਜੀ, ਔਰ ਕੋਈ ਦਰਖਤ ਵੀ ਨਹੀਂ ਇਹਦੇ ਚ ਉੱਗਿਆ ਔਰ ਕੋਈ ਘਾਹ ਨਹੀਂ ਉੱਗਿਆ, ਉਸੇ ਤਰ੍ਹਾਂ ਹੀ ਖੜੀ ਹੋਈ।
ਅੱਜ ਐਜ਼ it is ਤੁਸੀਂ ਦੇਖ ਰਹੇ ਹੋ, ਤੇ ਜੇ ਇਹਦੀ ਸੰਭਾਲ ਕੀਤੀ ਜਾਂਦੀ ਤਾਂ ਫੇਰ ਕਿੰਨੇ ਹੈ। ਤੁਸੀਂ ਦੇਖੋ
ਜੀ ਬਿਲਕੁਲ।
ਸੋ ਇਧਰੋਂ ਨਾਲ ਹੀ ਬਾਹਰ ਨੂੰ ਗੇਟ ਨਿਕਲਦਾ ਦਰਸ਼ਕੋ।
ਸੇਮ ਇਹਦੀ ਆ ਕੇ ਫਿਰ ਅੱਗੇ ਇਹ ਚਾਰ ਡੋਮ ਸੀ, ਚਾਰੇ ਖੁੰਝਿਆਂ ਦੇ ਉੱਪਰ, ਚਾਰੇ ਗੁੰਬਦ ਜਿਹਨੂੰ ਆਪਾਂ ਕਹਿ ਲਈਏ, ਚਾਰ ਗੁੰਬਦ ਚਾਰੇ ਖੁੰਝਿਆਂ ਦੇ ਉੱਪਰ ਸੀ।
ਜੀ ਜੀ, ਓਕੇ ਜੀ,
ਸੈਂਟਰ ਦੇ ਵਿੱਚ ਇੱਕ ਪੰਜਵਾਂ ਗੁੰਬਦ ਸੀ, ਵੱਡਾ ਡੋਮ, ਜਿਹੜਾ ਢਹਿ ਢੇਰੀ ਹੋ ਚੁੱਕਿਆ।
ਹਾਂ, ਜਿਹੜਾ ਢਹਿ ਢੇਰੀ ਹੋ ਬਿਲਕੁਲ।
ਉਹ ਜਦੋਂ ਬਾਹਰ ਆਪਾਂ ਨਿਕਲ ਕੇ ਦਿਖਾਉਂਦੇ ਆ,
ਸੋ ਦਰਸ਼ਕੋ, ਇਧਰੋਂ ਵੀ ਤੁਹਾਨੂੰ ਇੱਕ ਝਾਤ ਮਰਵਾ ਦਿੰਦੇ, ਤੁਸੀਂ ਦੇਖ ਸਕਦੇ ਹੋ ਕਿੰਨੀ ਮਜ਼ਬੂਤੀ ਦੇ ਨਾਲ ਬਣੀ ਹੋਈ ਹੈ।
ਇਹ ਦੇਖੋ ਇਹ ਕਿੰਨੇ ਕਿੰਨੇ ਸਟੋਰੀਆਂ ਤੁਹਾਨੂੰ ਦਿਖ ਰਹੀਆਂ।
ਬਿਲਕੁਲ, ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ। ਭਗਤ ਸਧਨਾ ਜੀ ਨੇ ਆਖਰੀ ਸਮੇਂ ਇੱਥੇ ਨਾਮ ਬੰਦਗੀ ਕੀਤੀ, ਇੱਥੇ ਰਹੇ ਨੇ।
ਇਹ ਦੇਖੋ, ਇਹ ਸਾਰੇ ਜਿਹੜੇ ਝਰੋਖੇ ਨੇ,
ਬਿਲਕੁਲ, ਔਰ ਦੇਖੋ ਕਿੰਨੀ ਮਜ਼ਬੂਤੀ ਦੇ ਨਾਲ ਇਹ ਕੰਧਾਂ ਜਿਹੜੀਆਂ ਬਣੀਆਂ ਹੋਈਆਂ ਨੇ। ਬਿਲਕੁਲ। ਸੋ ਇਹ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਇਹਦੀਆਂ ਇਮਾਰਤ ਕੰਧਾਂ ਕੀਤੀਆਂ ਹੋਈਆਂ। ਸੋ ਇਹ ਕੰਧਾਂ ਕਰਨ ਦਾ ਮਕਸਦ ਵੀ ਇਹ ਸੀ ਵੀ ਇੱਥੇ ਗਰਮੀ ਜਿਹੜੀ ਉਹ ਬਿਲਕੁਲ ਨਹੀਂ ਸੀ ਲੱਗਦੀ ਔਰ ਨਾ ਕਿਤੇ ਲਾਈਟ ਦੀ ਲੋੜ ਪੈਂਦੀ ਸੀ, ਨਾ ਪੱਖਿਆਂ ਦੀ ਲੋੜ ਪੈਂਦੀ ਸੀ
ਕਿਉਂਕਿ ਰੋਸ਼ਨਦਾਨ ਪੂਰੇ ਪ੍ਰੋਵਾਈਡ ਕੀਤੇ ਗਏ ਸੀ।
ਜੀ।
ਉੱਪਰੋਂ ਰੋਸ਼ਨਦਾਨ ਹੈ, ਇਹ ਇੱਥੋਂ ਜਦੋਂ ਝਰੋਖੇ ਨੇ ਇਹਨਾਂ ਦੇ ਵਿੱਚੋਂ ਹਵਾ ਆ ਰਹੀ ਹੈ।
ਹਾਂ, ਹਵਾ ਪਾਸ ਹੁੰਦੀ ਸੀ। ਹੁਣ ਵੀ ਦੇਖੋ ਕਿੰਨਾ ਠੰਡਾ ਮਹਿਸੂਸ ਹੋ ਰਿਹਾ ਜੀ,
ਹਵਾ ਇੱਥੇ ਆਪਾਂ ਖੜੇ ਆ ਤਾਂ ਇੱਥੋਂ ਆਪਾਂ ਨੂੰ ਮੈਨੂੰ ਲੱਗਦਾ ਏਅਰ ਕੰਡੀਸ਼ਨ ਦੀ ਹਵਾ ਨਹੀਂ ਹੋਣੀ, ਚਾਰੇ ਪਾਸਿਓਂ ਹਵਾ ਕ੍ਰੋਸ ਹੋ ਰਹੀ ਹੈ, ਕਿਸੇ ਪਾਸਿਓਂ ਹਵਾ ਦੀ ਰੁਕਾਵਟ ਨਹੀਂ ਹੈ।
ਕ੍ਰਾਸ ਹੋ ਰਹੀ ਹੈ।
ਕੋਈ ਅੱਜ ਕੱਲ੍ਹ ਦੇ ਜ਼ਮਾਨੇ ਦਾ ਸ਼ੀਸ਼ਾ ਨਹੀਂ ਲੱਗਿਆ ਹੋਇਆ ਹੈਗਾ, ਹਵਾ ਦੀ ਪੂਰੀ ਕ੍ਰੋਸਿੰਗ ਹੈ।
ਜੀ ਬਿਲਕੁਲ ਜੀ,
ਇਹਦੇ ਵਿੱਚ ਰਹਿਣ ਵਾਲੇ ਬੰਦੇ ਬਿਮਾਰ ਕਿੱਥੋਂ ਹੋ ਜਾਣਗੇ?
ਹਾਂ
ਜਦੋਂ ਬਿਲਡਿੰਗ ਬਿਮਾਰ ਨਹੀਂ ਹੋ ਰਹੀਆਂ ਤਾਂ ਇਨਸਾਨ ਬਿਮਾਰ ਕਿੱਥੋਂ ਹੋ ਜਾਏਗਾ?
ਹਾਂ, ਬਿਲਕੁਲ। ਸਿੱਖ ਕੌਮ ਦੇ ਨੌਜਵਾਨਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਵੀ ਆਪਣੇ ਇਤਿਹਾਸ ਨੂੰ ਲੱਭੀਏ, ਆਪਣੇ ਇਤਿਹਾਸ ਨੂੰ ਸਾਂਭੀਏ, ਕਿਉਂਕਿ ਇਹ ਇਮਾਰਤਾਂ ਤੁਹਾਨੂੰ ਦੱਸਦੀਆਂ ਨੇ ਵੀ ਸਾਡੀਆਂ ਪੁਰਾਤਨ ਇਤਿਹਾਸਿਕ ਇਮਾਰਤਾਂ ਕਿਵੇਂ ਦੀਆਂ ਸੀ, ਜਿਹੜੀਆਂ ਅੱਜ ਕਿਤੇ ਨਾ ਕਿਤੇ ਬਦਲੀਆਂ ਜਾ ਰਹੀਆਂ ਹੈਗੀਆਂ। ਠੰਡੇ ਬੁਰਜ ਦੀ ਗੱਲ ਕਰਦੇ ਹਾਂ, ਦੀਵਾਨ ਟੋਡਰਮਲ ਜੀ ਦੀ ਹਵੇਲੀ ਦੀ ਗੱਲ ਕਰਦੇ ਹਾਂ, ਤਾਂ ਬਦਲਦੇ ਜਾ ਰਹੇ ਨੇ। ਹੁਣ ਤੁਸੀਂ ਦੇਖੋ ਕਿ ਇਹ ਜਿਹੜੀ ਹਵੇਲੀ ਹੈ ਭਗਤ ਸਧਨਾ ਜੀ ਦੀ, ਸਿਰਫ ਇਹਨਾਂ ਦਾ ਇੱਕ ਗੁੰਬਦ ਹੀ ਹੈ ਜਿਹੜਾ ਡਿੱਗਿਆ, ਬਾਕੀ ਉਸੇ ਹੀ ਤਰ੍ਹਾਂ ਖੜੀ ਹੋਈ ਹੈ ਜੀ।
ਇਹ ਵੱਡਾ ਗੁੰਬਦ ਸੀ, ਬਹੁਤ ਵੱਡਾ, ਚਾਰ ਗੁੰਬਦ ਚਾਰੇ ਨੁੱਕਰਾਂ ਤੇ ਸੀ, ਇਹ ਢਹਿ ਢੇਰੀ ਹੋ ਗਿਆ।
ਨਾ ਸਾਂਭਣ ਕਰਕੇ ਕਿਤੇ ਨਾ ਕਿਤੇ ਇਹ ਜਿਹੜਾ ਢਹਿ ਢੇਰੀ ਹੋ ਗਿਆ। ਤੇ ਇਸੇ ਹੀ ਤਰ੍ਹਾਂ ਆਉਣ ਵਾਲਾ ਸਮਾਂ ਜਿਹੜਾ ਸਾਡੀਆਂ ਜੇ ਇਮਾਰਤਾਂ ਨਾ ਸਾਂਭੀਆਂ ਤਾਂ ਇਹੀ ਢਹਿ ਢੇਰੀ ਹੋਣੀਆਂ। ਔਰ ਇਹ ਫਰਜ਼ ਬਣਦਾ ਸਾਡੀ ਸਿੱਖ ਕੌਮ ਦਾ ਕਿ ਆਪਣੀ ਇਮਾਰਤਾਂ ਨੂੰ ਸਾਂਭੀਏ। ਤੇ ਜਦੋਂ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਸਿਜਦਾ ਕਰਨ ਆਈਏ, ਨਤਮਸਤਕ ਹੋਣ ਆਈਏ, ਤਾਂ ਇਹ ਪਿੱਛੇ ਟ੍ਰੇਨ ਦੀ ਪਟੜੀ ਹੈਗੀ ਹੈ, ਇੱਥੋਂ ਜਿਹੜਾ ਫਾਟਕ ਲੰਘਦਾ, ਇਸ ਫਾਟਕ ਤੋਂ ਹੀ ਦੀਵਾਨ ਟੋਡਰਮਲ ਦੀ ਹਵੇਲੀ ਨੂੰ ਜਾਇਆ ਜਾਂਦਾ। ਤੇ ਇਹ ਨਾਲ ਹੀ ਬਿਲਕੁਲ ਆਪਾਂ ਕਹਿ ਸਕਦੇ ਗੁਰਦੁਆਰਾ ਮੰਜੀ ਸਾਹਿਬ ਤੋਂ ਹਾਈਵੇ ਤੋਂ ਹੀ ਰੋਡ ਜਿਹੜਾ ਨਿਕਲਦਾ ਔਰ ਸਿੱਧਾ ਆਂਦਾ।
ਇਹ ਜਦੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਬਿਲਕੁਲ ਮੇਨ ਰੋਡ ਦੇ ਉੱਪਰ ਇੱਕ ਗੁਰਦੁਆਰਾ ਸਾਹਿਬ ਹੈ ਛੇਵੀਂ ਪਾਤਸ਼ਾਹੀ ਦਾ, ਨਾਲ ਉਹਦੇ ਗੁਰਦੁਆਰਾ ਸੀਸਗੰਜ ਸਾਹਿਬ ਹੈ।
ਜੀ ਜੀ ਜੀ
ਉਹ ਗੁਰਦੁਆਰਾ ਸਾਹਿਬ ਸੀ ਜਿੱਥੇ 40 ਗੱਡੇ ਸਿੰਘਾਂ ਦੇ ਸਿਰਾਂ ਦਾ ਸੰਸਕਾਰ ਕੀਤਾ ਸੀ।
ਜੀ
ਜਦੋਂ ਸਿੱਖਾਂ ਦੇ ਸਿਰਾਂ ਦਾ ਮੁੱਲ ਪੈਂਦਾ ਸੀ, ਲਾਹੌਰ ਤੋਂ ਉਸ ਮੁੱਲ ਪਵਾਉਣ ਲਈ 40 ਗੱਡੇ ਸਿੰਘਾਂ ਦੇ ਸਿਰਾਂ ਦੇ ਦਿੱਲੀ ਜਾ ਰਹੇ ਸੀ।
ਜੀ
ਸਿੰਘਾਂ ਨੇ ਇੱਥੇ ਰੋਕ ਕੇ ਉਹਦਾ ਸੰਸਕਾਰ ਕੀਤਾ, ਗੁਰਦੁਆਰਾ ਸੀਸਗੰਜ ਸਾਹਿਬ ਹੈ। ਉਸ ਤੋਂ ਅੱਗੇ ਪੁਰਾਤਨ ਸਰਹੰਦ ਸ਼ਹਿਰ ਸ਼ੁਰੂ ਹੋ ਜਾਂਦਾ, ਜਿਹਨੂੰ ਪੁਰਾਣੀ ਸਰਹੰਦ ਕਹਿੰਦੇ ਆ।
ਜੀ ਜੀ, ਪੁਰਾਣੀ ਸਰਹੰਦ ਕਹਿੰਦੇ ਆ।
ਉਹ ਸਰਹੰਦ ਸ਼ਹਿਰ ਤੋਂ ਜਿਹੜੀ ਸੜਕ ਬਿਲਕੁਲ ਆਉਂਦੀ ਹੈ, ਉਹ ਜਾਂਦੀ ਹੈ ਡੇਰਾ ਮੀਰ ਮੀਰਾ।
ਡੇਰਾ ਮੀਰ ਮੀਰਾ।
ਡੇਰਾ ਮੀਰ ਮੀਰਾ ਇਹ ਬਿਲਕੁਲ ਰੇਲਵੇ ਕ੍ਰੋਸਿੰਗ ਹੈ, ਜਿਹੜੀ ਲਾਈਨ ਸਰਹੰਦ ਤੋਂ ਸ੍ਰੀ ਅਨੰਦਪੁਰ ਸਾਹਿਬ ਨੰਗਲ ਨੂੰ ਜਾਂਦੀ ਹੈ ਰੇਲਵੇ ਲਾਈਨ। ਇਹ ਲਾਈਨ ਕ੍ਰੋਸ ਕਰਨ ਤੋਂ ਪਹਿਲਾਂ ਹੀ ਬਿਲਕੁਲ ਖੱਬੇ ਹੱਥ ਇਹ ਹਵੇਲੀ ਹੈ।
ਜੀ, ਹਵੇਲੀ ਹੈ।
ਤੇ ਜਦੋਂ ਲਾਈਨ ਕ੍ਰੋਸ ਕਰ ਜਾਂਦੇ ਹੋ, ਉੱਥੋਂ ਸੱਜੇ ਹੱਥ ਮੁੜ ਕੇ 300 ਮੀਟਰ ਦੇ ਉੱਪਰ ਇਹ ਦੀਵਾਨ
ਬਿਲਕੁਲ ਜੀ।
ਦੀਵਾਨ ਟੋਡਰਮਲ ਦੀ ਹਵੇਲੀ ਹੈ।
ਟੋਡਰਮਲ ਜੀ ਦੀ ਹਵੇਲੀ ਹੈ। ਉੱਥੋਂ ਫਿਰ ਘੁੰਮ ਕੇ ਆਪਾਂ ਫਤਿਹਗੜ੍ਹ ਸਾਹਿਬ ਨੂੰ ਆ ਜਾਂਦੇ ਹਾਂ।
ਫਤਿਹਗੜ੍ਹ ਸਾਹਿਬ ਨੂੰ ਚਲੇ ਜਾਈਦਾ। ਬਿਲਕੁਲ, ਸੰਗਤਾਂ ਦੇ ਮਨ ਦੇ ਵਿੱਚ ਸ਼ੰਕੇ ਹੁੰਦੇ ਨੇ ਕਿ ਪਤਾ ਨਹੀਂ ਇਹ ਕਿਸ ਦੀ ਹਵੇਲੀ ਹੈ, ਇਹ ਮਸੀਤ ਹੈ ਜਿਹੜੀ, ਇਹ ਕਿਸ ਦੀ ਬਣੀ ਹੋਈ ਹੈ। ਕਦੇ ਤੁਹਾਨੂੰ ਵੀ ਕਿਸੇ ਨੇ ਸਵਾਲ ਕੀਤਾ ਵੀ ਇਹ ਕਿਸ ਦੀ ਮਸੀਤ ਹੈ?
ਦੇਖੋ, ਜਿਹੜੀ ਇਗਨੋਰੈਂਸ ਹੈ ਨਾ, ਨੋਨ ਅਵੇਅਰਨੈਸ ਹੈ, ਕਈ ਵਾਰੀ ਸਾਨੂੰ ਜਾਣਕਾਰੀ ਅਧੂਰੀ ਹੁੰਦੀ ਹੈ।
ਜੀ। ਹਾਂ।
Little knowledge is dangerous thing, ਜਿਹੜੇ ਹੁੰਦੇ ਨੀਮ ਹਕੀਮ ਖਤਰਾ ਜਾਨ।
ਹੂੰ।
ਕਈ ਵਾਰੀ ਸਾਨੂੰ ਜਾਣਕਾਰੀ ਨਹੀਂ ਹੁੰਦੀ, ਕਈ ਵਾਰੀ ਅਧੂਰੀ ਜਾਣਕਾਰੀ ਹੁੰਦੀ ਹੈ।
ਹੂੰ। ਹਾਂ। ਜੀ।
ਅਧੂਰੀ ਜਾਣਕਾਰੀ ਹਮੇਸ਼ਾ ਹੀ ਖਰਾਬ ਕਰਦੀ ਹੈ, ਵਾਇਰਲ ਹੋ ਜਾਂਦੀ ਹੈ।
ਤੇ ਉਹ ਕਿਤੇ ਨਾ ਵਾਇਰਲ ਹੋ ਜਾਂਦੀ ਹੈ।
ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹਦੇ ਵਿੱਚ ਤੁਸੀਂ ਜੋ ਵੀ ਚੀਜ਼ ਪਾ ਦੋਗੇ ਉਹਨੇ ਵਾਇਰਲ ਆਟੋਮੈਟਿਕਲੀ ਹੋ ਜਾਣਾ।
ਜੀ। ਹਾਂ। ਵਾਇਰਲ ਹੋ ਜੀ।
ਬਹੁਤ, ਕਿਉਂਕਿ ਪਹਿਲਾਂ ਦੀਵਾਨ ਟੋਡਰਮਲ ਦੀ ਹਵੇਲੀ ਬਾਰੇ ਬਹੁਤ ਤਰ੍ਹਾਂ ਇੱਦਾਂ ਗੱਲਾਂ, ਇੱਦਾਂ ਦੇ ਰੂਮਰਸ ਉੱਡਦੇ ਨੇ, ਪਰ ਅੱਜ ਉਹ ਚੀਜ਼ ਸੰਭਾਲੀ ਜਾ ਰਹੀ ਹੈ।
ਹੂੰ। ਜੀ।
ਅੱਜ ਉਹ ਦਾਨੀ ਸੱਜਣਾ ਵੱਲੋਂ, ਅੱਜ ਉਹ ਜਿਹੜੇ ਐਸੀਆਂ ਸ਼ਖਸੀਅਤਾਂ ਜਿਨ੍ਹਾਂ ਨੂੰ ਉਪਰਾਲਾ ਕੀਤਾ ਤਾਂ ਕਰਕੇ ਉਹ ਫਾਊਂਡੇਸ਼ਨ ਬਣੀ, ਤਾਂ ਅੱਜ ਉਹ ਕੰਮ ਚੱਲ ਰਿਹਾ, ਬੜਾ ਲਾਰਜ ਸਕੇਲ ਤੇ ਕੰਮ ਚੱਲ ਰਿਹਾ।
ਹੂੰ। ਜੀ ਬਿਲਕੁਲ।
ਉਸੇ ਤਰੀਕੇ ਦੇ ਵਿੱਚ ਤਾਂ ਸੰਗਤ ਨੂੰ ਬੇਨਤੀ ਹੈ ਕਿ ਸਰਕਾਰਾਂ ਦਾ ਕੰਮ ਨਹੀਂ ਹੁੰਦਾ। ਸਰਕਾਰਾਂ ਠੀਕ ਹੈ ਇਹਨੂੰ ਇੱਕ ਵਾਰੀ ਪੈਸਾ ਦੇ ਸਕਦੀਆਂ ਨੇ, ਪਰ ਮੁੜ ਕੇ ਮੇਨਟੇਨੈਂਸ ਨਹੀਂ ਕਰ ਸਕਦੀਆਂ ਹੈਗੀਆਂ।
ਉਹ ਦੇਖਣ ਦੇਖਣ ਜ਼ਰੂਰ ਆਉਣ ਸੰਗਤਾਂ।
ਜੇਕਰ ਹਾਂ ਆਪਣੇ ਸੁਪਰਵਿਜ਼ਨ ਦੇਖਣ, ਸੰਗਤਾਂ ਨੂੰ ਅਪੀਲ ਹੈ ਕਿ ਸੰਗਤਾਂ ਇੱਥੇ ਦਰਸ਼ਨ ਕਰਨ, ਆਪਣੇ ਆਪਣੇ ਤਰੀਕੇ ਦੇ ਨਾਲ ਇਹਨੂੰ ਪ੍ਰਮੋਟ ਕੀਤਾ ਜਾਵੇ ਤਾਂ ਕਿ ਜਿਹੜੇ ਪੰਥ ਦੀਆਂ ਨੁਮਾਇੰਦਕ ਜਥੇਬੰਦੀਆਂ ਨੇ ਉਹ ਆ ਕੇ ਇਹ ਧਿਆਨ ਦੇਣ, ਦਾਨੀ ਸੱਜਣ ਜਿਹੜੇ ਕੋਈ ਸੇਵਾ ਚੁੱਕ ਸਕਦੇ ਨੇ ਸੇਵਾ ਚੁੱਕਣ, ਤਾਂ ਕਿ ਇੱਥੇ ਇਹ ਵੀ ਇੱਕ ਜਿੱਥੇ ਦੀਵਾਨ ਟੋਡਰਮਲ ਜੀ ਨੂੰ ਅਸੀਂ ਅਕੀਦਤ ਪੇਸ਼ ਕਰਦੇ ਹਾਂ, ਉੱਥੇ ਭਗਤ ਸਧਨਾ ਜੀ ਜਿਨ੍ਹਾਂ ਨੂੰ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੱਥਾ ਟੇਕਦੇ ਹਾਂ, ਉਹਨਾਂ ਦਾ ਘਰ, ਉਹਨਾਂ ਦੀ ਹਵੇਲੀ ਜਿੱਥੇ ਅਖੀਰਲਾ ਸਮਾਂ ਬਿਤਾਇਆ ਉਹਨਾਂ ਨੇ, ਉੱਥੇ ਵੀ ਆ ਕੇ ਤੁਸੀਂ ਦਰਸ਼ਨ ਕਰੋ, ਆ ਕੇ ਉਸ ਚੀਜ਼ ਨੂੰ ਸੰਭਾਲੋ, ਉਸ ਚੀਜ਼ ਨੂੰ ਐਜ਼ it is.
ਹਾਂ। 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 ਸਾਂਭਣਾ ਜ਼ਰੂਰੀ ਜੀ।
ਇਹ ਕਿਉਂਕਿ ਬਹੁਤ ਸਾਰਾ ਕਿੰਨੀ ਵਾਰੀ ਸੰਭਾਲ ਹੋ ਚੁੱਕੀ ਹੈ, ਨੀਚੇ ਤੁਸੀਂ ਦੇਖ ਰਹੇ ਹੋ ਮਾਰਬਲ ਵੀ ਲਗਾਇਆ, ਪਰ ਸੰਭਾਲ ਨਾ ਹੋਣ ਕਰਕੇ, ਇਹਦੀ ਮੇਨਟੇਨੈਂਸ ਨਾ ਹੋਣ ਕਰਕੇ ਇਹ ਮੁੜ ਕੇ ਫਿਰ ਜ਼ਰਜ਼ਰਾ ਹੁੰਦੀ ਜਾ ਰਹੀ ਹੈ, ਫਿਰ ਖਸਤਾ ਹਾਲਤ 'ਚ ਹੁੰਦੀ ਜਾ ਰਹੀ ਹੈ।
ਹੂੰ। ਹੂੰ।
ਇਹਨੂੰ ਜੇ ਸੰਭਾਲਿਆ ਜਾਏਗਾ, ਇਹਦੀ ਵਧੀਆ ਤਰੀਕੇ ਨਾਲ ਸੰਭਾਲ ਕੀਤੀ ਜਾਏਗੀ, ਤਾਂ ਇਹ ਬਚੀ ਰਹੇਗੀ, ਤਾਂ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਆਪਣਾ ਇਤਿਹਾਸ ਦੱਸ ਸਕਦੇ ਹਾਂ। ਸਰਹੰਦ ਦੀਆਂ ਇਮਾਰਤਾਂ, ਸਰਹੰਦ ਦੀਆਂ ਜਿਹੜੀਆਂ ਮੋਨੂਮੈਂਟਸ ਨੇ, ਉਹ ਧਰੋਹਰ ਹੈ, ਉਹ ਸਾਡਾ ਵਿਰਸਾ ਹੈ, ਸਾਡੀ ਵਿਰਾਸਤ ਹੈ, ਤਾਂ ਅਸੀਂ ਦੱਸ ਸਕਦੇ ਹਾਂ। ਸਾਡੀ ਆਉਣ ਵਾਲੀ ਪੀੜ੍ਹੀਆਂ ਇੱਥੋਂ ਪ੍ਰੇਰਨਾ ਲੈਣਗੀਆਂ, ਦੇਖਣਗੀਆਂ ਤਾਂ ਦੱਸ ਸਕਣਗੀਆਂ, ਨਹੀਂ ਤਾਂ ਉਹਨਾਂ ਵਾਸਤੇ ਇੱਕ ਇਹ ਗੱਲਾਂ ਰਹਿ ਜਾਣੀਆਂ ਵੀ ਨਹੀਂ ਇਹ ਸਾਨੂੰ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਹੀਅਰਸੇ ਗੱਲਾਂ ਰਹਿ ਜਾਣੀਆਂ।
ਜੀ ਬਿਲਕੁਲ। ਹੂੰ। ਬਿਲਕੁਲ।
ਜੇਕਰ ਉਹ ਦੇਖਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਵਾਕਈ ਇਹ ਸੱਚਾਈ ਹੈ।
ਤਾਂ ਪਤਾ ਲੱਗੇਗਾ। ਬਿਲਕੁਲ, ਸੁਣਨ ਦੇ ਨਾਲ ਦੇਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿਸ ਭਗਤ ਜੀ ਦੀ ਅਸੀਂ ਗੱਲ ਕਰਦੇ ਹਾਂ, ਭਗਤ ਸਧਨਾ ਜੀ ਬਾਰੇ ਪੜ੍ਹਦੇ ਜ਼ਰੂਰ ਸੀ, ਪਰ ਉਹਨਾਂ ਦਾ ਆਖਰੀ ਸਮਾਂ ਜਿੱਥੇ ਬਿਤਾਇਆ ਹੋਵੇ ਉਹਨਾਂ ਨੇ, ਤੇ ਉਸ ਇਮਾਰਤ ਦੇ ਦਰਸ਼ਨ ਵੀ ਅਸੀਂ ਅੱਜ ਕੀਤੇ ਆ। ਸੋ ਸੰਗਤ ਜੀ, ਤੁਸੀਂ ਵੀ ਸਾਡੀ ਵੀਡੀਓ ਦੇ ਰਾਹੀਂ ਵੀ ਦਰਸ਼ਨ ਕਰ ਸਕਦੇ ਹੋ, ਤੇ ਜੇ ਫਤਿਹਗੜ੍ਹ ਸਾਹਿਬ ਪਹੁੰਚੋ ਤਾਂ ਇਸ ਹਵੇਲੀ ਨੂੰ ਵੀ ਆ ਕੇ ਜ਼ਰੂਰ ਦੇਖੋ। ਜੁੜੇ ਰਹੋ Ek Onkar Media ਦੇ ਨਾਲ। ਧੰਨਵਾਦ।